ਅਗਲੀ ਵਾਰੀ ਇਹਨੂੰ ਬੰਨ ਕੇ ਹੀ ਲੈ ਜਾਣ ਜਹਾਜ਼ ਦੇ ਅੱਗੇ, ਇਹ ਵੇਖ ਲੂਗਾ, ਨਾਲੇ ਲੱਗ ਜੂ ਪਤਾ ਬਚ ਕੇ ਆ ਗਿਆ ਤੇ ਜੀ ਆਇਆਂ ਨੂੰ ਕਰ ਦਿਆਂਗੇ, ਨਹੀਂ ਤਾਂ ਯਾਰ ਦਿਲਦਾਰ ਕੋਲ ਰਹਿ ਜੂ। ਉਹ ਸ਼ਹੀਦ ਕਰਾਇਆ, ਉਹਨਾਂ ਨਾਲ ਇਹਦੀ ਬੋਲੀ ਰਲਦੀ ਆ। ਕਿ ਇਮਰਾਨ ਖਾਨ ਨੂੰ ਤਾਂ ਕਹਿੰਦਾ ਮੇਰਾ ਯਾਰ ਦਿਲਦਾਰ, ਕੈਪਟਨ ਅਮਰਿੰਦਰ ਸਿੰਘ ਬਾਰੇ ਤਾਂ ਮੈਂ ਸੁਣਿਆ ਨਹੀਂ। ਸਾਰਾ ਹਿੰਦੁਸਤਾਨ ਇੱਕ ਪਾਸੇ ਇਸ ਗੱਲ ਤੇ, ਇੱਕ ਬੰਦਾ ਦੂਜੇ ਪਾਸੇ। ਬੜੇ ਦੁੱਖ ਦੀ ਗੱਲ ਹੈ ਕਿ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਵਿੰਗ ਕਮਾਂਡਰ ਅਭਿਨੰਦਨ ਸਾਹਿਬ ਵਰਗਿਆਂ ਦੀ ਹਿੰਮਤ ਦਾ, ਇਸ ਦੇਸ਼ ਦੀ ਧਰਤੀ ਤੇ ਪਿਆਰ ਦਾ ਕੋਝਾ ਮਜ਼ਾਕ ਇਸ ਤਰੀਕੇ ਨਾਲ ਉਠਾਉਣ। 48 ਸਾਲਾਂ ਬਾਅਦ ਕਦੇ ਸਾਡੇ ਲੜਾਕੂ ਵਿਮਾਨ ਇਸ ਦੇਸ਼ 'ਚ ਸ਼ਾਂਤੀ ਵਾਸਤੇ, ਇਹ ਦੇਸ਼ ਦੀ ਆਜ਼ਾਦੀ ਬਰਕਰਾਰ ਰਵੇ, ਡੈਮੋਕ੍ਰੇਸੀ ਬਰਕਰਾਰ ਰੱਖੇ, ਭਾਈਚਾਰਕ ਸਾਂਝ ਬਰਕਰਾਰ ਰਵੇ, ਪਾਕਿਸਤਾਨ 'ਚ ਜਾ ਕੇ ਦਹਿਸ਼ਤਗਰਦਾਂ ਨੂੰ ਜਾ ਕੇ ਬੰਬ ਸਿੱਟ ਕੇ ਆਏ ਤੇ ਕੋਈ ਲੀਡਰ ਮੰਤਰੀ ਇਹ ਕਵੇ ਕਿ ਜੀ ਇਹ ਟੈਰਰਿਸਟਾਂ ਤੇ ਬੰਬ ਸਿੱਟ ਕੇ ਆਏ ਕਿ ਦਰਖਤਾਂ ਤੇ ਸਿੱਟ ਕੇ ਆਏ, ਅਗਲੀ ਵਾਰੀ ਇਹਨੂੰ ਬੰਨ ਕੇ ਹੀ ਲੈ ਜਾਣ ਜਹਾਜ਼ ਦੇ ਅੱਗੇ, ਇਹ ਵੇਖ ਲੂਗਾ, ਨਾਲੇ ਲੱਗ ਜੂ ਪਤਾ ਬਚ ਕੇ ਆ ਗਿਆ ਤੇ ਜੀ ਆਇਆਂ ਨੂੰ ਕਰ ਦਿਆਂਗੇ, ਨਹੀਂ ਤਾਂ ਯਾਰ ਦਿਲਦਾਰ ਕੋਲ ਰਹਿ ਜੂ।
ਸਰ, ਉਹ ਆਂਦੇ ਨੇ ਵੀ ਕੱਲ ਰਾਹੁਲ ਗਾਂਧੀ ਆ ਰਹੇ, ਇਸ ਲਈ ਇਹਨਾਂ ਨੇ ਯੂਥ ਦੀ ਰੈਲੀ ਰੱਖੀ, ਉਹਦੇ ਬਾਰੇ ਤੁਸੀਂ ਕੀ?
ਨਹੀਂ, ਰਾਹੁਲ ਗਾਂਧੀ ਨੂੰ ਤਾਂ ਕਾਂਗਰਸ ਨੇ ਫੇਲ ਕਰਤਾ ਜੀ, ਉਹ ਤਾਂ ਪ੍ਰਿਯੰਕਾ ਗਾਂਧੀ ਨੂੰ ਲੈ ਆਏ ਆ, ਆਪ ਸਮਝਦੇ ਕਿ ਰਾਹੁਲ ਗਾਂਧੀ ਤਾਂ ਹੁਣ ਫੇਲ ਆ। ਸਿੱਧੂ ਦੇ ਕਹਿਣ ਵਾਂਗੂ ਪੱਪੂ ਆ, ਤੇ ਮੇਰੇ ਵੱਲੋਂ ਕੀ ਕੋਣਾ, ਉਹ ਇੱਧਰ ਆਵੇ ਜਾਂ ਜਿੱਧਰ ਮਰਜ਼ੀ ਜਾਵੇ, ਵੈਸੇ ਜਿੱਥੇ ਜਿੱਥੇ ਚਲੇ ਜਾਂਦਾ ਕਾਂਗਰਸ ਦਾ ਭੋਗ ਪਾ ਦਿੰਦਾ। ਦੇਖੋ, ਮੈਨੂੰ ਇਹ ਕਾਂਗਰਸ ਦੀ ਸਾਰੀ ਇੱਕ ਸ਼ਰਾਰਤ ਹੈ। 2 ਸਾਲਾਂ 'ਚ 4000 ਕਰੋੜ ਡਿਊ ਹੈ ਮੁਲਾਜ਼ਮਾਂ ਦਾ, ਉਹਨਾਂ ਦਾ ਡੀਏ ਨਹੀਂ ਮਿਲ ਰਿਹਾ, ਉਹਨਾਂ ਦਾ ਜੀਪੀਐਫ ਨਹੀਂ ਮਿਲ ਰਿਹਾ। ਸਿਰਫ ਤੇ ਸਿਰਫ ਜਾਬਤਾ 2-4 ਦਿਨਾਂ 'ਚ ਲੱਗ ਜਾਣਾ। ਇਹ ਕਾਗਜ਼ੀ ਕਾਰਵਾਈ ਕੀਤੀ ਹੈ। ਟੀਚਰਾਂ ਦੀਆਂ ਤਨਖਾਹਾਂ ਘਟਾਤੀਆਂ, ਮੁਲਾਜ਼ਮਾਂ ਨੂੰ ਡਾਂਗਾਂ ਪੈ ਰਹੀਆਂ, ਜਿਹੜੀਆਂ ਨਰਸਾਂ ਨਾਲ ਵਾਅਦੇ ਹੋਏ ਸਨ, ਚੋਣ ਮੈਨੀਫੈਸਟੋ 'ਚ ਵਾਅਦੇ ਹੋਏ ਸਨ ਕਿ ਤੁਹਾਨੂੰ ਪੱਕਾ ਕਰਾਂਗੇ। ਕੇਵਲ ਤੇ ਕੇਵਲ ਆਪਦੀ ਐਮਪੀ ਇਲੈਕਸ਼ਨ ਟਪਾਉਣ ਲਈ ਇਹਨਾਂ ਨੇ ਇਹ ਸ਼ਡਯੰਤਰ ਰਚਿਆ। ਨਾ ਕੋਈ ਪੱਕੇ ਕਰਨ ਦੀ ਗੱਲ ਹੈ, ਨਾ ਇਹਨਾਂ ਨੇ ਕਰਨੇ ਆ, ਨਾ ਇਹਨਾਂ ਦੇ ਖਜ਼ਾਨੇ 'ਚ ਪੈਸੇ ਆ। ਮੌਜੂਦਾ ਨੂੰ ਤਾਂ ਤਨਖਾਹਾਂ ਦੇ ਨਹੀਂ ਰਹੇ, ਡੀਏ ਦੇ ਨਹੀਂ ਰਹੇ, ਤੇ ਨਵਿਆਂ ਨੂੰ ਕਿੱਥੋਂ ਕੁਝ ਕਰ ਦੇਣਾ। ਤਨਖਾਹ ਤਾਂ ਟੀਚਰਾਂ ਦੀ ਘਟਾਤੀ ਆ, 45,000 ਤੋਂ 10,000 ਕਰਤੀ ਆ।
ਕਿਸਾਨ ਰੇਲਾਂ ਰੋਕੀ ਬੈਠੇ ਨੇ, ਕਿਸਾਨ ਰੇਲਾਂ ਰੋਕੀ ਬੈਠੇ ਨੇ ਜੀ, ਉਹਨਾਂ ਦਾ ਵੀ ਕੋਈ ਹੱਲ?
ਮੇਰਾ ਵੀਰ, ਕਿਹੜਾ ਨਹੀਂ ਰੋਕੀ ਬੈਠਿਆ? ਹਾਲਾਤ ਇਹ ਬਣ ਗਏ ਆ, ਨੌਜਵਾਨ ਨੂੰ ਘਰ ਘਰ ਨੌਕਰੀ ਮਿਲੀ, ਹਰ ਮੰਤਰੀ ਨੇ ਆਪ ਦਾ ਬਿਆਨ ਦਿੱਤਾ, ਨੌਕਰੀ ਇੱਕ ਨਹੀਂ ਦਿੱਤੀ। ਇੱਕ ਨੇ ਕਹਿਤਾ 6 ਲੱਖ ਦੇਤੀ, ਦੂਜੇ ਨੇ ਕਹਿਤਾ 4 ਲੱਖ ਦੇਤੀ, ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਸੱਚਾ ਕੀ ਹੈ। ਨਾ ਨੌਕਰੀ ਮਿਲੀ, ਨਾ ਕਿ 900 ਤੋਂ ਵੱਧ ਕਿਸਾਨ ਖੁਦਕੁਸ਼ੀ ਕਰ ਗਿਆ। ਹਰ ਵਰਗ ਨੂੰ ਝੂਠ ਮਾਰਿਆ ਗਿਆ। ਅੱਜ ਬੱਤੀ ਦੇ bill, highest electricity rate northern India 'ਚ ਕੀ ਸਾਰੀ ਇੰਡੀਆ 'ਚ ਪੰਜਾਬ ਦੇ ਆ। ਲੋਕਾਂ ਤੇ ਬੋਝ ਪਾਇਆ ਜਾ ਰਿਹਾ, ਇਨਡਾਇਰੈਕਟ ਟੈਕਸਸ ਲਾਏ ਜਾ ਰਹੇ ਆ ਲੋਕਾਂ ਤੇ, ਹਰ ਤਰੀਕੇ ਦਾ ਇਨਡਾਇਰੈਕਟ ਟੈਕਸ ਲਾ ਕੇ ਲੋਕਾਂ ਤੋਂ ਪੈਸਿਆਂ ਦੀ ਵਸੂਲੀ ਕੀਤੀ ਜਾ ਰਹੀ ਹੈ।
ਸਰ, ਸਾਨੂੰ ਪਤਾ ਲੱਗਿਆ ਵੀ ਤੁਸੀਂ ਪਟਿਆਲੇ ਤੋਂ ਚੋਣ ਲੜ ਰਹੇ ਹੋ।
ਮਜੀਠੀਆ ਸਾਹਿਬ, ਕੀ ਸੁਖਬੀਰ ਬਾਦਲ ਜਿਹੜੀ ਵਿਧਾਨ ਸਭਾ ਦੀ ਕਮੇਟੀ ਆ, ਉਹਦੇ ਅੱਗੇ ਪੇਸ਼ ਹੋਣਗੇ?
ਹਾਂਜੀ
ਮਜੀਠੀਆ ਸਾਹਿਬ, ਕੀ ਸੁਖਬੀਰ ਬਾਦਲ ਜੀ ਜਿਹੜੇ ਤੁਹਾਡੇ ਪ੍ਰਧਾਨ ਨੇ, ਉਹ ਜਿਹੜੀ ਵਿਧਾਨ ਸਭਾ ਦੀ ਕਮੇਟੀ ਉਹਦੇ ਅੱਗੇ ਪੇਸ਼ ਹੋਣਗੇ ਜਿਹੜਾ ਉਹਨਾਂ
ਭਰਾਵਾ, ਤੂੰ ਕਿਹੜੇ ਅਖਬਾਰ ਦੇ ਜੀ? ਤੁਸੀਂ ਕਿਹੜੇ ਅਖਬਾਰ ਨਾਲ ਸੰਬੰਧ? ਤੁਸੀਂ ਦੈਨਿਕ ਜਾਗਰਣ ਬਾਰੇ ਕੁਝ ਕਹਿ ਸਕਦੇ ਹੋ? ਮੈਨੂੰ ਕੀ ਪਤਾ ਜੀ, ਜ਼ਿਲ੍ਹਾ ਤਾਂ ਸੁਖਬੀਰ ਜੀ ਨੂੰ ਪੁੱਛੋ ਨਾ ਜੀ। ਹਾਂਜੀ
ਤਾਰ ਤਾਰ ਥੱਲੇ ਉਹ ਤਾਂ ਠੀਕ ਆ, ਤਾਰ ਨਾਲ ਕੋਈ ਚੱਕਰ ਨਹੀਂ, ਕੋਈ ਚੱਕਰ ਛੋਟੀ ਆ ਤਾਰ।
ਦੇਖੋ, ਘੁਬਾਇਆ ਸਾਹਿਬ ਤਾਂ ਪਹਿਲਾਂ ਤੋਂ ਹੀ ਮੁੰਡੇ ਨੂੰ ਤਾਂ ਇਲੈਕਸ਼ਨ ਕਾਂਗਰਸ ਚੋਂ ਲੜਾ ਚੁੱਕੇ ਸੀ, ਮਗਰ ਇੱਕ ਗੱਲ ਸਪਸ਼ਟ ਹੋ ਗਈ, ਘੁਬਾਇਆ ਸਾਹਿਬ ਨੇ ਤੇ ਆ ਟਕਸਾਲੀਆਂ ਨੇ ਵੀ ਸਟੇਜ ਸਾਂਝੀ ਕੀਤੀ ਸੀ। ਮਤਲਬ ਕਿ ਜੋ ਅਸੀਂ ਬਾਰ-ਬਾਰ ਕਹਿੰਦੇ ਆ ਗੱਲ ਕਿ ਆਪ ਨੂੰ ਵੀ ਕਾਂਗਰਸ ਚਲਾਉਂਦੀ ਆ, ਟਕਸਾਲੀਆਂ ਨੂੰ ਵੀ ਕਾਂਗਰਸ ਚਲਾਉਂਦੀ ਆ, ਤੇ ਘੁਬਾਇਆ ਸਾਹਿਬ ਤਾਂ ਚਲੀ ਗਏ ਜਿੱਥੇ ਉਹਨਾਂ ਦਾ ਮੁੰਡਾ ਸੀ, ਜਿੱਥੇ ਉਹਨਾਂ ਦਾ ਦਿਲ ਸੀ। ਮਗਰ ਮੇਰਾ ਅੱਜ ਓਪਨ ਚੈਲੰਜ ਹੈ ਜਾਖੜ ਸਾਹਿਬ ਨੂੰ ਕਿ ਤੁਸੀਂ ਕਾਂਗਰਸ ਦੇ ਪ੍ਰਧਾਨ ਹੋ ਤੇ ਤੁਸੀਂ ਕਹਿੰਦੇ ਹੋ ਅਸੀਂ ਹਰ ਵਰਗ ਨੂੰ ਘਰ ਘਰ ਨੌਕਰੀ ਵੀ ਦੇ ਦਿੱਤੀ, ਕਿਸਾਨੀ ਕਰਜ਼ਾ ਵੀ ਮਾਫ ਕਰਤਾ, ਕਿ ਕਾਂਗਰਸ ਦੀ ਕਾਰਗੁਜ਼ਾਰੀ ਇੰਨੀ ਚੰਗੀ ਹੈ ਤੇ ਆਪਦਾ ਘਰ ਛੱਡ ਕੇ ਨਾ ਨਾ ਜਾਓ, ਫਿਰੋਜ਼ਪੁਰ ਤੋਂ ਚੋਣ ਲੜੋ। ਲੋਕ ਦੱਸ ਦੇਣਗੇ ਕਿ ਉਹ ਤੁਹਾਡੇ ਨਾਲ ਕਿਸਾਨ ਖੁਸ਼ ਨੇ, ਦਲਿਤ ਭਰਾ ਖੁਸ਼ ਨੇ, ਵਪਾਰੀ ਖੁਸ਼ ਨੇ, ਨੌਜਵਾਨ ਖੁਸ਼ ਨੇ ਕਿ ਨਹੀਂ ਖੁਸ਼ ਹੈ, ਸਾਹਮਣੇ ਆਜੂ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੂ। ਇਸ ਲਈ ਮੇਰੀ ਜਿੱਥੇ ਜਾਖੜ ਸਾਹਿਬ ਨੂੰ ਇਹ ਬੇਨਤੀ ਹੈ, ਉੱਥੇ ਜਿਹੜਾ ਤੁਸੀਂ ਸਵਾਲ ਕੀਤਾ ਆਪਣਾ ਘੁਬਾਇਆ ਸਾਹਿਬ ਦਾ, ਉਹ ਤਾਂ ਜੀ ਉਹਨਾਂ ਨੂੰ ਵਧਾਈ ਹੈ, ਮੁੰਡੇ ਕੋਲ ਚਲੇ ਗਏ ਆ ਤਗੜੇ ਹੋ ਕੇ, ਪਾਰਟੀ ਦਾ ਰਾਹੁਲ ਗਾਂਧੀ ਦਾ ਵੀ ਕੰਮ।
ਸਰ, ਫਿਰੋਜ਼ਪੁਰੋਂ ਕੌਣ ਇਲੈਕਸ਼ਨ ਲੜ ਰਿਹਾ ਫਿਰੋਜ਼ਪੁਰ ਤੋਂ?
ਅੱਜ ਜਦੋਂ ਇਲੈਕਸ਼ਨ ਅਨਾਉਂਸ ਹੋਊਗੀ ਜੀ, ਜਦੋਂ ਕਾਗਜ਼ ਭਰਨ ਜਾਵਾਂਗੇ ਤੁਹਾਨੂੰ ਦੱਸ ਦਿਆਂਗੇ।